ਆ ਚੁਗਾਵਾਂ ਸਾਹਿਬ, ਜਿਸ ਤਰੀਕੇ ਦੇ ਨਾਲ ਟਰੱਕਿੰਗ ਇੰਡਸਟਰੀ ਦੇ ਉੱਪਰ ਸਖਤੀ ਦਿਖਾ ਰਹੀ ਹੈ ਟਰੰਪ ਸਰਕਾਰ, ਲੋਕ ਜਾਂ ਕੰਪਨੀਆਂ ਜਿੰਨੀਆਂ ਵੀ ਟਰੱਕ ਵਾਲੀਆਂ ਹੈਗੀਆਂ ਨੇ ਉਹ ਨੀਝ ਲਾ ਕੇ ਤੱਕ ਰਹੀਆਂ ਸੀਗੀਆਂ ਕਿ ਚਲੋ ਭਾਈ ਇਹ ਤਾਂ ਤੁਸੀਂ ਨੇ ਜਿਹੜੇ ਟਰੱਕ ਵਾਲੇ ਵੀਰ ਨੇ ਉਹਨਾਂ ਦਾ ਨੁਕਸਾਨ ਕਰਤਾ ਜਾਂ C D L ਵਾਪਸ ਲੈ ਰਹੇ ਹੋ, ਜਿਸ ਤਰੀਕੇ ਨਾਲ ਲੈਟਰਾਂ ਆਈਆਂ ਹੈਗੀਆਂ, ਪਰ ਕੰਮ ਕਾਰ ਫਿਰ ਉੱਥੇ ਦਾ ਉੱਥੇ ਖੜਾ ਹੈ, ਕੰਪਨੀਆਂ ਪਰੇਸ਼ਾਨ ਹੈਗੀਆਂ ਨੇ। ਆਸ ਤਾਂ ਇਹ ਸੀਗੀ ਕਿ ਜੇਕਰ ਟਰੱਕ ਵਾਲੇ ਵੀਰ ਘਰੇ ਬਹਿਣਗੇ, ਹੋ ਸਕਦਾ ਲੋਡ ਦੇ ਪ੍ਰਾਈਸ ਵਧਣ ਜਾਂ ਫਿਰ ਮਾਰਕੀਟ ਦੇ ਹਾਲਾਤ ਸੁਧਰਨ, ਪਰ ਮਾਰਕੀਟ ਦੇ ਹਾਲਾਤ ਜਿਹੜੇ ਨੇ ਉਹ ਸੁਧਰ ਨਹੀਂ ਰਹੇ ਹੈਗੇ। ਕਿੱਧਰ ਨੂੰ ਜਾ ਰਹੀ ਹੈ ਗੱਲਬਾਤ ਜੀ?
ਹਾਂ ਬਿਲਕੁਲ ਚੰਦ ਸਾਹਿਬ, ਗੱਲ ਤੁਸੀਂ ਵਾਜਬ ਕਹੀ ਹੈਗੀ ਹੈ ਕਿ ਅਹ, ਪਹਿਲਾਂ ਤਾਂ ਇਹੋ ਹੀ ਅਹ, ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਦੇਖੋ ਜੀ ਤਕਰੀਬਨ ਅਹ, ਪੈਂਤੀ ਸੱਟੇ ਦਸ ਵੀਹ ਹਜ਼ਾਰ ਬੰਦਾ ਘਰ ਬਹਿ ਜਾਣਾ ਆ ਤੇ ਲੱਗਦਾ ਆ ਕਿ ਟਰੱਕਾਂ ਦੇ ਅਹ, ਲੋਡ ਵੀ ਵਧਣਗੇ ਅਹ, ਤੇ ਕਹਿ ਲਓ ਕੰਮ ਵੀ ਵਧੂਗਾ। ਪਰ ਕਹਿੰਦੇ ਆ ਵੀ ਜਿਸ ਜਿੱਦਾਂ ਅਸੀਂ ਜਿਹੜੇ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਹਾਂ ਜ਼ਰੂਰ ਅਹ, ਦੋ ਚਾਰ ਦਿਨ ਲੋਡ ਵਧੇ ਸੀਗੇ, ਥੋੜਾ ਜਿਹਾ ਵੀਕਐਂਡ ਤੇ ਆ ਕੇ ਅਹ, ਕਹਿ ਲਓ ਕਿ ਅਹ, ਕੋਈ ਹਜ਼ਾਰ ਪੰਜ ਸੌ ਦਾ ਫਰਕ ਵੀ ਪਿਆ ਸੀਗਾ, ਪਰ ਮਗਰੋਂ ਆਣ ਕੇ ਕਹਿੰਦੇ ਫਿਰ ਉਹੀ ਹਾਲਾਤ ਹੋ ਗਏ ਨੇ। ਅਹ, ਕਹਿ ਲਓ ਕਿ ਜਿਵੇਂ ਦਾ ਕੰਮ ਪਹਿਲਾਂ ਚੱਲਦਾ ਪਿਆ ਸੀ ਉਦਾਂ ਦਾ ਹੀ ਹੁਣ ਚੱਲਦਾ ਪਿਆ। ਇਹ ਮਾਰਕੀਟ ਜਿਹੜੀ ਹੈ ਅਸਲ ਵਿੱਚ ਅਹ, ਚੰਦ ਸਾਹਿਬ, ਇਸ ਟਾਈਮ ਮਹਿੰਗਾਈ ਦਾ ਜਿਹੜਾ ਜ਼ੋਰ ਹੈ ਨਾ ਉਹ ਬਹੁਤ ਫੜਿਆ ਹੋਇਆ।
ਹੂੰ
ਅਹ, ਕਹਿ ਲਓ ਕਿ ਮਹਿੰਗਾਈ ਨੇ ਇਸ ਟਾਈਮ ਅਮਰੀਕਨਾਂ ਦਾ ਕਹਿੰਦੇ ਲੱਕ ਤੋੜਿਆ ਪਿਆ ਆ। ਤੁਸੀਂ ਜਿਹੜੇ ਮਰਜ਼ੀ ਅ, ਪਾਸੇ ਚੱਲ ਜਾਓ, ਚਾਹੇ ਗਰੋਸਰੀ ਲੈ ਲਓ, ਚਾਹੇ ਕੋਈ ਹੋਰ ਸਮਾਨ ਲੈ ਲਓ, ਈਵਨ ਕਿ ਇਹ ਇੱਥੋਂ ਤੱਕ ਹਾਲਾਤ ਹੋਏ ਪਏ ਆ ਕਿ ਜਦੋਂ ਅ, ਅਮਰੀਕਾ ਦੀ ਗਵਰਨਮੈਂਟ ਸ਼ਟਡਾਊਨ ਹੋਈ ਸੀ, ਤੁਹਾਨੂੰ ਪਤਾ ਆ ਕਿ ਜਿਹੜੇ ਲੋਕ ਅ, ਅ, ਮਤਲਬ ਕਿ ਜਿਹੜੇ ਗਵਰਨਮੈਂਟ ਦੀ ਏਡ ਤੋਂ ਹੀ ਪੈਸਾ ਲੈ ਕੇ ਤੇ ਆਪਣਾ ਘਰ ਚਲਾਉਂਦੇ ਸੀਗੇ, ਅ, ਕਹਿ ਲਓ ਕਿ ਉਹਨਾਂ ਨੇ ਅ, ਆਪਣਾ ਫੂਡ ਖਰੀਦਣਾ ਸੀ, ਉਹਨਾਂ ਦੇ ਬਹੁਤ ਬੁਰੇ ਹਾਲਾਤ ਹੋਏ। ਭਾਵੇਂ ਹੁਣ ਗਵਰਨਮੈਂਟ ਸ਼ਟਡਾਊਨ ਓਪਨ ਵੀ ਹੋ ਗਈ ਹੈ, ਪਰ ਇੱਥੋਂ ਤੱਕ ਕਿ ਮਹਿੰਗਾਈ ਜਿਹੜੀ ਹੈ ਉਹ ਹਜੇ ਘਟਣ ਦਾ ਨਾਂ ਨਹੀਂ ਲੈ ਰਹੀ। ਇਹ ਗੱਲਾਂ ਜਿਹੜੀਆਂ ਆ ਤੁਸੀਂ ਦੇਖਿਆ ਹੋਣੀਆਂ ਜਦੋਂ ਆ ਨਵੰਬਰ ਦੇ ਵਿੱਚ ਵੋਟਾਂ ਹੋ ਕੇ ਹਟੀਆਂ, ਇਸੇ ਕਾਰਨ ਕਰਕੇ ਹੀ ਜਿਹੜੀ ਰਿਪਬਲਿਕਨ ਪਾਰਟੀ ਆ ਉਹਨੂੰ ਇੱਕ ਵੀ ਸੀਟ ਜਿਹੜੀ ਆ ਉਹ ਨਹੀਂ ਮਿਲੀ ਸੀ। ਅਹ ਸਭ ਤੋਂ ਵੱਡਾ ਇਹ ਮੁੱਦਾ ਰਿਹਾ ਸੀਗਾ ਮਹਿੰਗਾਈ ਦਾ। ਹੁਣ ਜੇ ਆਪਾਂ ਗੱਲ ਕਰੀਏ, ਬਿਜ਼ਨਸ ਹਜੇ ਵੀ ਸਲੋ ਨੇ, ਟਰੱਕਿੰਗ ਜਿਹੜੀ ਆ ਉਹ ਅਜੇ ਵੀ ਉਹ ਜਿਉਂ ਦੀ ਤਿਉਂ ਹੈ, ਅਹ ਕੋਈ ਫਰਕ ਨਹੀਂ ਪੈ ਰਿਹਾ, ਨਾ ਹੀ ਕੋਈ ਤੁਸੀਂ ਇਹ ਕਹਿ ਸਕਦੇ ਆ ਕਿ ਬਹੁਤ ਵੱਡੀ ਤੇਜ਼ੀ ਆ ਗਈ ਹੈ। ਹਾਂ, ਕੋਈ ਪੰਜ ਸੱਤ ਦਸ ਪਰਸੈਂਟ ਦਾ ਮਾੜਾ ਮੋਟਾ ਫਰਕ ਪਿਆ ਆ, ਉਹ ਤਾਂ ਵੈਸੇ ਵੀ ਉਹੀ ਇਹਨਾਂ ਦਿਨਾਂ ਵਿੱਚ ਫਰਕ ਪੈ ਜਾਂਦਾ ਕਿਉਂਕਿ ਹੋਲੀਡੇ ਆ ਰਹੇ ਆ, ਅੱਗੇ thanks giving ਆ ਰਹੀ ਹੈ, ਉਸ ਤੋਂ ਬਾਅਦ ਕ੍ਰਿਸਮਸ ਆ ਜਾਣੀ ਹੈ, ਨਵਾਂ ਸਾਲ ਆ ਜਾਣਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਹ ਵੈਸੇ ਕੰਮ ਜਿਹੜੇ ਗਰਮ ਹੋ ਜਾਂਦੇ ਆ, ਪਰ ਮੈਨੂੰ ਨਹੀਂ ਲੱਗਦਾ ਕੋਈ ਅਹ ਬਹੁਤਾ ਵੱਡਾ ਫਰਕ ਪਿਆ।
ਦੇਖੋ ਚੁਗਾਵਾਂ ਸਾਹਿਬ, ਟਰੱਕਿੰਗ ਦੇ ਹਾਲਾਤ ਤਾਂ ਨਹੀਂ ਸੁਧਰੇ, ਨਾ ਹੀ ਕੰਮ ਕਾਰ ਵਧੇ ਨੇ। ਉਧਰ ਸੁਨਿਆਰੇ ਵਾਲੇ ਵੀ ਆਵਾਜ਼ਾਂ ਦੇ ਰਹੇ ਨੇ, ਆ ਜਾ ਵੀਰ ਆਵੇ ਤੈਨੂੰ ਅੱਖੀਆਂ ਉਡੀਕਦੀਆਂ। ਉਹ ਵੀ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਰਸ਼ ਦੇਖਣ ਨੂੰ ਮਿਲਦਾ ਉਹਨਾਂ ਦੇ ਦੁਕਾਨਾਂ ਦੇ ਉੱਪਰ, ਪਰ ਇਸ ਵਾਰੀ ਕੰਮ ਉਹਨਾਂ ਦਾ ਵੀ ਠੰਡਾ ਹੈ ਜੀ।
ਆ ਗੱਲ ਤੁਸੀਂ ਟੋਹ ਲਈ ਆ, ਪਰ ਸੁਨਿਆਰਿਆਂ ਦਾ ਜਿਹੜਾ ਕੰਮ ਚੱਲਣਾ ਕਿੱਥੋਂ ਹੈ? ਪਹਿਲਾਂ ਤਾਂ ਸੋਨਾ ਜਿਹੜਾ ਹੈ ਉਹ ਅਸਮਾਨ ਨੂੰ ਛੂੰਹਦਾ ਪਿਆ।
ਹੂੰ
ਟਰੱਕਾਂ ਵਾਲਿਆਂ ਦੇ ਇਸ ਟਾਈਮ ਲਾਲੇ ਪਏ ਹੋਏ ਆ, ਵਿਚਾਰੇ ਆਪ ਪਹਿਲਾਂ ਘਰ ਬਹਿ ਗਏ ਆ ਤੇ ਕਹਿ ਲਓ ਕਿ ਅਜੇ ਕੰਮਕਾਰ ਅੱਗੇ ਕਿੱਥੇ ਕਰਨਾ, ਕਿਵੇਂ ਕਰਨਾ, ਉਹ ਤਾਂ ਹਜੇ ਬਾਅਦ ਦੀ ਗੱਲ ਹੈ। ਜੇ ਜੇਬ 'ਚ ਪੈਸੇ ਹੋਣ ਤੇ ਫੇਰ ਹੀ ਬੰਦਾ ਬਾਹਰ ਨੂੰ ਭੱਜਦਾ ਨਾ। ਤੇ ਹੁਣ ਜੇ ਇਨਕਮ ਬੰਦ ਹੋ ਗਈ ਹੈ ਤੇ ਸੁਨਿਆਰਿਆਂ ਕੋਲ ਕਿੱਦਾਂ ਜਾਣਗੇ?
ਜੀ
ਟਰੱਕਾਂ ਵਾਲੇ ਤੇ ਸੁਨਿਆਰਿਆਂ ਕੋਲ ਜਾਂਦੇ ਸੀਗੇ ਜਾ ਕੇ ਹਰ ਸਾਲ, ਲੈ ਲਓ ਕੋਈ ਨਾ ਕੋਈ ਗੋਲਡ ਵਾਲੀ ਚੀਜ਼ ਲੈ ਲਓ, ਕੋਈ ਬਿਸਕੁਟ ਲੈ ਲਓ, ਕੋਈ ਸਾਂਭ ਕੇ ਰੱਖ ਲੈਂਦੇ ਆ, ਕੋਈ ਗਹਿਣਾ ਬਣ ਜਾਊਗਾ। ਪਰ ਗੱਲ ਇਹ ਨਾ ਵੀ ਹੁਣ ਜਦੋਂ ਇਨਕਮ ਦਾ ਸਾਧਨ ਜਿਹੜਾ ਆ ਉਹ ਜਾਂਦਾ ਲੱਗਾ, ਤੇ ਤੁਸੀਂ ਇਕੱਲਾ ਸੁਨਿਆਰਿਆਂ ਦੀ ਗੱਲ ਨਾ ਨਾ ਕਰੋ, ਇੱਧਰ ਜਿਹੜੇ ਗਰੋਸਰੀ ਸਟੋਰ ਨੇ ਉਹਨਾਂ ਤੇ ਜਾ ਕੇ ਦੇਖੋ ਨਾ, ਚਹਿਲ ਪਹਿਲ ਹੈ ਨਹੀਂ। Restaurant ਆਪਣੇ ਜਿਹੜੇ, ਤੁਸੀਂ ਗੱਲ ਘੱਟ ਕਰਦੇ ਹੋ, ਮੈਂ ਕਹਿੰਦਾ ਕਰਿਆ ਕਰੋ, ਜਿਹੜੇ ਹੁਣ ਢਾਬੇ ਇੰਨੇ ਖੁੱਲੇ ਆ ਸਾਰੇ ਸਟੇਟਾਂ ਦੇ ਵਿੱਚ, ਉਹਨਾਂ ਨੂੰ ਮਾੜਾ ਜਿਹਾ ਕਿਸੇ ਦਿਨ ਟਣਕਾ ਟਣਕੂ ਕੇ ਪੁੱਛ ਲਓ ਭਾਈ ਕੀ ਹਾਲਾਤ ਨੇ ਉੱਥੇ, ਕਿਉਂਕਿ ਜਦੋਂ ਹੁਣ ਤੁਹਾਨੂੰ ਪਤਾ ਦਸ ਵੀਹ ਹਜ਼ਾਰ ਬੰਦਾ ਇਕੱਠਾ ਹੀ ਘਰ ਬਹਿ ਜਾਣਾ।
ਹੂੰ
ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜੇ ਤਾਂ ਹੈਗੇ ਇੱਥੇ ਫੈਮਲੀਆਂ ਵਾਲੇ, ਉਹ ਤਾਂ ਭਾਈ ਆਪਣਾ ਰਾਸ਼ਨ ਪਾਣੀ ਪਕਾ ਕੇ ਘਰੋਂ ਲੈ ਕੇ ਜਾਂਦੇ ਆ। ਇਹ ਜਿਹੜੇ ਢਾਬੇ ਸੀ ਨਾ, ਇਹ ਜਿਹੜੇ ਇੱਥੇ ਕਹਿ ਲਓ ਕਿ ਸਿੰਗਲ ਮੁੰਡੇ ਰਹਿੰਦੇ ਸੀਗੇ, ਉਹਨਾਂ ਦੇ ਸਿਰ ਤੇ ਚੱਲਦੇ ਸੀ ਇਹ।
ਨੌਨ ਡੋਮਿਸਾਈਲ, ਨੌਨ ਡੋਮਿਸਾਈਲ ਵਾਲਿਆਂ ਦੇ ਸਿਰ ਤੇ।
ਹਾਂ, ਇਹ ਉਹਨਾਂ ਜਿਹੜੇ ਇਮੀਗ੍ਰੈਂਟ ਸੀ ਨਾ, ਉਹਨਾਂ ਦੇ ਸਿਰ ਤੇ ਚੱਲਦੇ ਸੀ, ਕਿਉਂਕਿ ਉਹਨਾਂ ਨੇ ਸਵੇਰੇ ਵੀ ਬਾਹਰੋਂ ਖਾਣੀ, ਦੁਪਹਿਰੇ ਵੀ ਬਾਹਰੋਂ ਖਾਣੀ ਤੇ ਰਾਤ ਨੂੰ ਵੀ ਬਾਹਰੋਂ ਖਾਣੀ। ਤੇ ਨਾਲੇ ਨਵੇਂ ਨਵੇਂ ਆਏ ਸੀ ਇੰਡੀਆ ਤੋਂ, ਢਾਬਿਆਂ ਤੋਂ ਰੋਟੀ ਰਾਟੀ ਖਾਂਦੇ ਆਏ ਸੀ, ਤੇ ਇੱਥੇ ਵੀ ਹੁਣ ਢਾਬੇ ਖੁੱਲ੍ਹ ਗਏ ਹਰ ਇੱਕ ਥਾਂ ਤੇ, ਚਾਹੇ ਐਰੀਜ਼ੋਨਾ ਹੋਵੇ, ਇੰਡੀਆਨਾ ਹੋਵੇ, ਟੈਕਸਸ ਹੋਵੇ, ਆਇਵਾ ਹੋਵੇ, ਚਾਹੇ ਇੱਧਰ ਵਰਜੀਨੀਆ ਹੋਵੇ, ਤੁਸੀਂ ਜਿਹੜੇ ਮਰਜ਼ੀ ਸਟੇਟ ਦੀ ਗੱਲ ਕਰੋ, ਹਰ ਇੱਕ ਥਾਂ ਤੇ ਪੰਜਾਬੀਆਂ ਦੇ ਢਾਬੇ ਖੁੱਲ੍ਹੇ ਆ। ਪਰ ਮੈਨੂੰ ਲੱਗਦਾ ਕਿ ਸਾਨੂੰ ਇਹ ਹੁਣ ਇੱਕ ਵਾਰੀ ਥੋੜ੍ਹੀ ਜਿਹੀ ਜਾਂਚ ਕਰਨੀ ਚਾਹੀਦੀ ਹੈ, ਕੋਈ ਲਿਆਓ ਖਬਰ ਪੁੱਛ ਕੇ ਵੀ ਕੀ ਹਾਲਾਤ ਨੇ ਉੱਧਰ ਦੇ ਵੀ, ਇਹ ਵੀ ਦੱਸੀਏ, ਕਿਉਂਕਿ ਕਮਿਊਨਿਟੀ ਦੀ ਖਬਰ ਹੈ। ਕੰਮਕਾਰ ਤਾਂ ਸਾਰੇ ਅਸਲ ਵਿੱਚ ਟਰੱਕਿੰਗ ਦੇ ਨਾਲ ਹੀ ਚੱਲਦੇ ਆ। ਜੇ ਆਪਾਂ ਗੱਲ ਕਹਿ ਰਹੀਏ ਨਾ ਕਿ ਇੱਕ ਟਰੱਕਿੰਗ ਇਹੋ ਜਿਹੀ ਜੌਬ ਹੈ ਆਪਣੇ ਪੰਜਾਬੀਆਂ ਦੀ ਜਿਹੜੀ ਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਅਪਣਾਈ ਹੋਈ ਹੈ।
ਹੂੰ
ਤੇ ਹੁਣ ਜਦੋਂ ਇੰਨੇ ਜ਼ਿਆਦਾ ਲੋਕ ਜਿਹੜੇ ਘਰ ਬਹਿ ਜਾਣਗੇ, ਤੇ ਜੇ ਹੁਣ ਉਹਨਾਂ ਦੇ ਕਰਕੇ ਜਿਹੜੇ ਬਿਜ਼ਨਸ ਚੱਲਦੇ ਸੀ, ਮੈਂ ਥੋੜੇ ਦਿਨ ਪਹਿਲਾਂ ਇੱਧਰ ਫਰਿਜ਼ਨੋ ਬੇਕਰਸਫੀਲਡ ਵਾਲੇ ਪਾਸੇ ਗਿਆ ਤੇ ਉੱਥੇ ਤਕਰੀਬਨ ਤਕਰੀਬਨ ਹਰ ਜਿਹੜਾ ਸਟੋਰ ਹੈ ਉਹਦੇ ਵਿੱਚ Restaurant ਆ, ਤੇ ਉੱਥੇ ਟੂ ਗੋ ਆਰਡਰ ਬਹੁਤ ਆਉਂਦੇ ਸੀਗੇ।
ਜੀ।
ਤੇ ਹੁਣ ਉਹ ਭਾਈ ਕਹਿੰਦੇ ਵੀ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਤੇ ਆਰਡਰ ਤੇ ਆਰਡਰ ਠਾਹ ਆਰਡਰ ਡਿੱਗਦਾ ਸੀਗਾ, ਤੇ ਹੁਣ ਕਹਿ ਲਓ ਕਿ ਇੱਕਾ ਦੁੱਕਾ ਹੀ ਆਰਡਰ ਆਉਂਦੇ। ਕਿਉਂਕਿ ਮੈਂ ਪੁੱਛਿਆ ਗੱਲ ਕੀ, ਕਹਿੰਦੇ ਜੀ ਮੁੰਡੇ ਵਿਚਾਰੇ ਉਹੀ ਸੀਗੇ ਖਾਣ ਵਾਲੇ, ਉਹ ਹੁਣ ਬਹਿ ਗਏ ਘਰਾਂ ਦੇ ਵਿੱਚ, ਤੇ ਹੁਣ ਵਿਚਾਰੇ ਕਦੇ ਕਦੇ ਰੋਟੀ ਮੰਗਾ ਲੈਂਦੇ ਆ, ਬਹੁਤੀ ਵਾਰੀ ਆਪ ਹੀ ਘਰ ਬਣਾ ਕੇ ਖਾ ਲੈਂਦੇ ਆ।
ਹੂੰ
ਤੋ ਇਸ ਤਰ੍ਹਾਂ ਕਰਕੇ ਇਹ ਜਿਹੜੀ ਟਰੱਕਿੰਗ ਇੰਡਸਟਰੀ ਹੈ, ਇਹਦੇ ਨਾਲ ਬੜੇ ਘਰ ਚੱਲਦੇ ਸੀਗੇ।
ਬਹੁਤ ਬਿਜ਼ਨਸ ਜਿਹੜੇ ਸੀਗੇ ਇਹਨਾਂ ਦੇ ਸਿਰ ਤੇ ਚੱਲਦੇ ਆ, ਤੇ ਜੇ ਹੁਣ ਹਜ਼ਾਰਾਂ ਦੇ ਹਿਸਾਬ ਦੇ ਨਾਲ ਇਹ ਨਾਨ ਡੋਮੋਸਾਈਲ ਵਾਲੇ ਘਰ ਬਹਿ ਗਏ ਤਾਂ ਤੁਹਾਨੂੰ ਲੱਗਦਾ ਕਿ ਹੁਣ ਉਹ ਕੰਮ ਚੱਲਣਗੇ? ਨਹੀਂ, ਉਹਨਾਂ ਉੱਤੇ ਬਹੁਤ ਵੱਡਾ ਇਫੈਕਟ ਪਊਗਾ। ਤੇ ਟਰੱਕਿੰਗ ਇੰਡਸਟਰੀ ਦੇ ਵਿੱਚ ਭੁਚਾਲ ਆਉਣ ਵਾਲਾ ਆ ਥੋੜੇ ਦਿਨਾਂ ਤੱਕ। ਉਹ ਤੁਸੀਂ ਕਹੋਗੇ ਕਿੱਦਾਂ? ਜਿੰਨੇ ਟਰੱਕ ਲੋਨ ਤੇ ਲਏ ਹੋਏ ਆ, ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਦੀਆਂ ਇੰਸ਼ੋਰੈਂਸਾਂ ਬੰਦ ਹੋ ਜਾਣੀਆਂ, ਉਹ ਪੇਮੈਂਟਾਂ ਬੰਦ ਹੋ ਜਾਣੀਆਂ, ਗਾਂਹ ਉਹਨਾਂ ਨੇ ਘਰ ਲਏ ਹੋਏ ਆ, ਘਰਾਂ ਦੀਆਂ ਪੇਮੈਂਟਾਂ ਵੀ ਬੰਦ ਹੋਣੀਆਂ। ਸੋ ਇਹ ਤੇ ਆਪਾਂ ਫੇਰ ਵੱਡੀ ਖਬਰ ਕਰਾਂਗੇ। ਮੈਂ ਤੁਹਾਨੂੰ ਹਿੰਟ ਦੇ ਦਿੱਤਾ ਆ ਕਿ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਭੁਚਾਲ ਆਉਣਾ ਆ। ਇਹ ਹਿਲਜੁਲ ਹਜੇ ਤਾਂ ਮਾੜੀ ਮਾੜੀ ਹੋ ਰਹੀ ਹੈ, ਹਜੇ ਤਾਂ ਜਿੱਦਾਂ ਜਿੱਦਾਂ ਮਾੜਾ ਮੋਟਾ ਚੱਲਦਾ ਹੈ, ਇੱਕ ਕਿਸੇ ਦੀਆਂ ਇੱਕ ਪੇਮੈਂਟ ਬੰਦ ਹੋਈ ਹੈ, ਕਿਸੇ ਦੀ ਦੋ ਪੇਮੈਂਟ ਬੰਦ ਹੋਈਆਂ, ਸੋ ਅਜੇ ਕੋਈ ਜ਼ਿਆਦਾ ਨਹੀਂਗਾ। ਜਦੋਂ ਦੋ ਤਿੰਨ ਚਾਰ ਪੇਮੈਂਟਾਂ ਮਿਸ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਦੇਖਿਓ ਹਾਲਾਤ ਕਿੱਦਾਂ ਦੇ ਹੋਣੇ ਆ। ਸੋ ਇਹ ਕੋਈ ਸਮਾਂ ਜਿਹੜਾ ਆ ਨਾ ਤਾਂ ਗਵਰਨਮੈਂਟ ਵਾਸਤੇ ਚੰਗਾ ਆ ਤੇ ਨਾ ਹੀ ਅਮਰੀਕਨਾਂ ਵਾਸਤੇ ਚੰਗਾ ਆ, ਕਿਉਂਕਿ ਠੀਕ ਹੈ ਉਹ ਆਪਣਾ ਲਾਅ ਮੁਤਾਬਕ ਚੱਲਦੇ ਪਏ ਆ। ਇਹ ਲਾਅ ਜਿਹੜਾ ਸੀਗਾ ਪਹਿਲਾਂ ਹੀ ਇਦਾਂ ਹੋਣਾ ਚਾਹੀਦਾ ਸੀਗਾ, ਪਹਿਲਾਂ ਇੰਨੀ ਜ਼ਿਆਦਾ ਖੁੱਲ੍ਹ ਦੇਤੀ ਤੇ ਹੁਣ ਇੱਕੋ ਵਾਰੀ ਕਹਿੰਦੇ ਦਰਵਾਜ਼ੇ ਬੰਦ ਕਰਤੇ, ਨਾ ਅਸੀਂ ਨਵਾਂ ਕਿਸੇ ਨੂੰ ਦੇਣਾ, ਪੁਰਾਣਾ ਰੀਨਿਊ ਨਹੀਂ ਕਰਨਾ, ਜਿਹੜੇ ਚੱਲਦੇ ਪਏ ਆ ਉਹਨਾਂ ਨੂੰ ਕਹਿੰਦੇ ਤੁਹਾਡੇ ਖਤਮ ਹੈ।
ਹੂੰ
ਸੋ ਇਹ ਇੱਕ ਕਹਿ ਲਓ ਕਿ ਜਿਹੜਾ ਹੈਗਾ ਆ ਵਿਦਇਨ ਟਵੰਟੀ ਫੋਰ ਆਵਰ ਇਹ ਸਾਰਾ ਕੁਝ ਕਰ ਦਿੱਤਾ ਗਿਆ ਸੀਗਾ। ਸੋ ਨੁਕਸਾਨ ਜਿਹੜਾ ਆ ਇੱਕ ਪਾਸੇ ਦਾ ਨਹੀਂ ਹੋਣਾ, ਚਾਰੇ ਪਾਸਿਓਂ ਦਾ ਨੁਕਸਾਨ ਆਲਰੇਡੀ ਜਿਹੜਾ ਹੋ ਰਿਹਾ ਹੈਗਾ ਟਰੱਕਿੰਗ ਕਰਕੇ।
ਬਿਲਕੁਲ ਜੀ। ਔਰ ਆ ਜਿੰਨੇ ਵੀ ਸਾਡੇ ਟਰੱਕ ਵਾਲੀ ਕੰਪਨੀਆਂ ਨੇ, ਟਰੱਕ ਵਾਲੇ ਵੀਰ ਸੀਗੇ, ਆਹ ਸੀਜ਼ਨ ਤਾਂ ਦੇਖੋ ਗਿਆ ਟੱਪ, ਅਗਾੜੀ ਹੁਣ ਸਨੋ ਪੈਣ ਲੱਗ ਪੈਣੀ ਆ। ਹੁਣ ਦੇਖਦੇ ਹਾਂ ਜੀ ਮਾਰਚ ਅਪ੍ਰੈਲ ਤੋਂ ਬਾਅਦ ਕੀ ਹਾਲਾਤ ਟਰੱਕਿੰਗ ਇੰਡਸਟਰੀ ਦੇ ਬਣਦੇ। ਉੱਦਾਂ ਆਸ ਤਾਂ ਹੈਗੀ ਹੈ ਕਿ ਸ਼ਾਇਦ ਟਰੱਕਿੰਗ ਇੰਡਸਟਰੀ ਦੁਬਾਰਾ ਜਿਹੜੀ ਮੁੜ ਹੈ ਉਹ ਖੜੀ ਹੋਊਗੀ, ਕਿਉਂਕਿ ਜਿਨ੍ਹਾਂ ਦੇ ਪੰਦਰਾਂ ਪੰਦਰਾਂ ਟਰੱਕ ਚੱਲਦੇ ਨਾ, ਉਹਨਾਂ ਦੇ ਡਰਾਈਵਰ ਸ਼ਾਰਟੇਜ ਹੋਣ ਕਰਕੇ ਪੰਜ ਪੰਜ ਸੱਤ ਸੱਤ ਦਸ ਦਸ ਟਰੱਕ ਹੀ ਚੱਲ ਰਹੇ ਨੇ, ਕਿਉਂਕਿ ਡਰਾਈਵਰਾਂ ਦੀ ਕਮੀ ਤਾਂ ਹੈਗੀ ਹੈ। ਪਰ ਆ ਜਿਹੜਾ ਹੁਣ ਸਤਾਰਾਂ ਹਜ਼ਾਰ ਜਿਨ੍ਹਾਂ ਨੂੰ ਚਿੱਠੀਆਂ ਕੱਢੀਆਂ ਹੈਗੀਆਂ ਡੀਐਮਵੀ ਦੇ ਵੱਲੋਂ, ਉਹ ਜਦੋਂ ਘਰ ਬਹਿਣਾ ਤਾਂ ਫਿਰ ਜਿਹੜੀ ਸਥਿਤੀ ਹੈ ਉਹ ਚੇਂਜ ਜ਼ਰੂਰ ਹੋ ਜਾਣੀ ਹੈ। ਉਦੋਂ ਦੇ ਹਾਲਾਤ ਉਦੋਂ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ। ਬਾਕੀ ਜਿੱਦਾਂ ਬੋਹੜ ਤੋਂ ਬਿੱਲਾ ਡਿੱਗਦਾ ਹੈ, ਚੋਗਾਵਾਂ ਸਾਹਿਬ ਡੋਰ ਡੈਸ਼ ਦੇ ਇਦਾਂ Restaurant ਵਾਲਿਆਂ ਨੂੰ ਆਰਡਰ ਵੱਜਦੇ ਹੁੰਦੇ ਸੀ, ਉਹ ਹੁਣ ਕੰਮ ਕਿਤੇ ਨਾ ਕਿਤੇ ਖਤਮ ਹੁੰਦਾ ਹੋਇਆ, ਸੁਨਿਆਰਿਆਂ ਦਾ ਕੰਮ ਖਤਮ ਹੁੰਦਾ ਹੋਇਆ, ਨਾਲ ਦੀ ਨਾਲ ਆਹ ਜਿੰਨੀਆਂ ਵੀ ਗਰੋਸਰੀ ਤੇ ਰੌਣਕਾਂ ਹੁੰਦੀਆਂ ਸੀ ਗਰੋਸਰੀ ਸਟੋਰਾਂ ਦੇ ਉੱਪਰ, ਉਹ ਥੋੜ੍ਹੀਆਂ ਜਿਹੀਆਂ ਮੱਧਮ ਪੈਂਦੀਆਂ ਹੋਈਆਂ ਨਜ਼ਰ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਜ਼ਰੂਰ ਆ ਰਹੀਆਂ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ।